ਪੱਖ ਤੇ ਜਿੰਨੇ ਮਰਜ਼ੀ ਦੁਖੀ ਹੋਈਏ, ਸੁਖੀ ਹੋਈਏ, ਪਰ ਸਾਡੀ ਲਿਵ ਜਿਹੜੀ ਹੈ ਪਰਮਾਤਮਾ ਨਾਲ ਜੁੜਨੀ ਚਾਹੀਦੀ ਹੈ, ਤਦ ਇਹ ਜੀਵਨ ਜਿਹੜਾ ਪ੍ਰਵਾਨ ਹੋ ਜਾਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਨਿਜ ਘਰ ਵਿੱਚ ਚਲਾ ਜਾਂਦਾ ਹੈ ਜੀਵਨ। ਨਿਜ ਘਰ ਕਹਿੰਦਾ ਪਰਮਾਤਮਾ ਦਾ ਘਰ ਵਿੱਚ, ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਣਾ, ਉਸ ਦੇ ਨਾਲ ਲੀਨ ਹੋ ਜਾਣਾ। ਜਿਉ ਪਾਣੀ ਸੰਗ ਪਾਣੀ, ਜਿਵੇਂ ਰੱਬ ਦੇ ਵਿੱਚ ਭੇਦ ਹੋ ਜਾਈਏ, ਫਿਰ ਕਹਿੰਦੇ ਰੱਬ ਵਾਲੇ ਗੁਣ ਆ ਜਾਂਦੇ ਨੇ ਅੰਦਰ। ਆਖੋ ਸਤਨਾਮ। ਪ੍ਰਾਣੀ ਜੋ ਵੀ ਆਉਂਦਾ, ਸਤਿਗੁਰੂ ਜੀ ਕਹਿੰਦੇ ਗੋਬਿੰਦ ਮਿਲਣ ਕੀ ਇਹ ਤੇਰੀ ਭਰੀਆ, ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ। ਇਹੀ ਲਾਹਾ ਭਾਈ ਲੈ ਸਕਦਾ। ਜਿਹਦੀ ਵਾਰੀ ਨਹੀਂ ਆਉਂਦੀ, ਸਤਿਗੁਰੂ ਜੀ ਕਹਿੰਦੇ ਉਹ ਜਾਂਦਾ ਵੀ ਨਹੀਂ, ਯਾਦ ਰੱਖਣਾ। ਜਿਹਨੂੰ ਸੱਦਿਆ ਉਹਨੂੰ ਜਾਣਾ ਪੈਣਾ। ਕਈ ਦਫਾ ਆਪਾਂ ਇਹ ਸ਼ਬਦ ਕਹਿ ਦਿੰਦੇ ਆ, ਇਸ ਦਾ ਬਹੁਤ ਵੱਡਾ ਰੋਲ ਰਿਹਾ। ਤੇ ਬੱਚਾ ਹਮੇਸ਼ਾ ਮਾਤਾ ਪਿਤਾ ਕੋਲ ਬਹੁਤ ਜ਼ਿਆਦਾ ਸਮਾਂ ਰਹਿੰਦਾ। ਹੁਣ ਭਗਤ ਫਰੀਦ ਜੀ ਨੂੰ ਕਹਿਣ ਲੱਗੇ ਵੀ ਤੂੰ ਪਰਮਾਤਮਾ ਦੀ ਇਬਾਦਤ ਕਰਿਆ ਕਰ, ਰੱਬ ਦਾ ਸਿਮਰਨ ਕਰਿਆ ਕਰ। ਭਗਤ ਫਰੀਦ ਜੀ, ਮਾਂ ਰੱਬ ਜੀ ਕੀ ਦਿੰਦੇ ਨੇ? ਕਹਿੰਦੇ ਨੇ ਉਹਨਾਂ ਸਮਾਂ ਵਿੱਚ ਕਹਿੰਦੇ ਨੇ ਰੱਬ ਜੀ ਕਹਿੰਦੇ ਨੇ ਗੁੜ ਦਿੰਦੇ ਨੇ, ਸ਼ੱਕਰ ਦਿੰਦੇ ਨੇ, ਦੁੱਧ ਦਿੰਦੇ ਨੇ, ਘਿਓ ਦਿੰਦੇ ਨੇ, ਬੜੇ ਖਾਣ ਵਾਲੇ ਮਿੱਠੇ ਪਦਾਰਥ ਦੇਣਗੇ ਜੇ ਤੂੰ ਰੱਬ ਦੀ ਬੰਦਗੀ ਕਰਿਆ ਕਰੇਗਾ। ਕਹਿੰਦੇ ਨੇ ਇਸੇ ਤਰ੍ਹਾਂ ਸਿਮਰਨ ਦੇ ਵਿੱਚ ਬੈਠਦਾ ਹੈ। ਅੱਜ ਇਹ ਮਿੱਠੇ ਦੇ ਲਾਲਚ ਵਿੱਚ ਕਹਿੰਦੇ ਨੇ ਭਗਤੀ ਵਿੱਚ ਬੈਠਾ। ਭਗਤ ਫਰੀਦ ਜੀ ਕਹਿੰਦੇ ਨੇ ਮਿੱਠੇ ਦੇ ਲਾਲਚ ਵਿੱਚ ਐਸੇ ਭਗਤੀ ਵਿੱਚ ਬੈਠੇ, ਅੱਜ ਕੁਝ ਹੋਰ, ਕੱਲ ਕੁਝ ਹੋਰ। ਲਾਲਚ ਦੇ ਪੱਖ ਤੇ ਜਪਦੇ ਜਪਦੇ ਜਿਹੜਾ ਜੀਭ ਜਪਦੀ ਸੀ, ਫਿਰ ਮਨ ਜਪਣ ਲੱਗ ਪਿਆ, ਅੱਲਾ ਅੱਲਾ, ਰਾਮ ਰਾਮ, ਅਕਾਲ ਪੁਰਖ ਵਾਹਿਗੁਰੂ ਵਾਹਿਗੁਰੂ। ਹਿਰਦੇ ਵਿੱਚ ਪਰਮਾਤਮਾ ਦਾ, ਅੱਲਾ ਦਾ ਨਾਮ ਉਤਰ ਗਿਆ। ਇਹ ਮਾਂ ਕੀ ਕਰਦੀ ਹੈ? ਰੋਜ਼ ਗਵਾਂਢਣ ਆਵਾਜ਼ ਮਾਰਦੀ ਨੇ, ਫਰੀਦ ਦੀ ਮਾਂ, ਆ ਚੱਲੀਏ ਖੂਹ ਤੋਂ ਪਾਣੀ ਲੈ ਕੇ ਆਈਏ। ਹੁਣ ਰੋਜ਼ ਪਾਣੀ ਲੈ ਕੇ ਆਉਂਦੀ ਹੈ। ਮਾਂ ਕੀ ਕਰਦੀ ਹੈ? ਥਾਲ ਦੇ ਵਿੱਚ ਮਿੱਠੇ ਪਦਾਰਥ ਰੱਖ ਲੈਂਦੀ ਹੈ ਖਾਣ ਵਾਸਤੇ, ਦੁੱਧ, ਦਹੀਂ, ਗੁੜ, ਘਿਓ, ਸ਼ੱਕਰ। ਫਰੀਦ ਜੀ ਜਿਸ ਮੁਸੱਲੇ ਤੇ ਬੈਠਦੇ, ਉਸ ਮੁਸੱਲੇ ਦੇ ਥੱਲੇ ਦੇ ਕੋਲ ਇੱਕ ਦਿਨ ਰੱਖ ਦਿੰਦੀ ਹੈ ਤੇ ਆਪ ਪਾਣੀ ਲੈਣ ਵਾਸਤੇ ਖੂਹ ਤੋਂ ਚਲੀ ਜਾਂਦੀ ਹੈ। ਭਗਤ ਫਰੀਦ ਜੀ ਰੋਜ਼ ਭਗਤੀ ਤੋਂ ਉੱਠਦੇ ਨੇ, ਅੱਖਾਂ ਬੰਦ ਕਰਕੇ ਸਿਮਰਨ ਕਰਦੇ ਨੇ ਤੇ ਉੱਠ ਕੇ ਪਦਾਰਥ ਛਕਦੇ ਨੇ ਤੇ ਬੜੇ ਖੁਸ਼ ਹੁੰਦੇ ਨੇ ਵੀ ਰੱਬ ਜੀ ਮੇਰੇ ਵਾਸਤੇ ਪਦਾਰਥ ਰੱਖ ਗਏ ਨੇ। ਇੱਕ ਦਿਨ ਕਹਿੰਦੇ ਨੇ ਫਰੀਦ ਜੀ ਮਾਂ ਨੂੰ ਕਹਿੰਦੇ ਨੇ ਉਹ ਮਿੱਠੇ ਪਦਾਰਥ ਰੱਖਣੇ ਕਹਿੰਦੇ ਭੁੱਲ ਗਈ। ਅੱਜ ਉਹ ਫਰੀਦ ਜਿਹੜਾ ਇੱਕ ਲਾਲਚ ਦੇ ਵਸ ਲੱਗਿਆ, ਜਿਹਦੇ ਨਾਲ ਪਰਮਾਤਮਾ ਦੀ ਇੱਕ ਮਿੱਕ ਗੱਲ ਹੋ ਗਈ ਸੀ। ਅੱਜ ਉਸ ਦੀਆਂ ਅੱਖਾਂ ਖੁੱਲ੍ਹੀਆਂ। ਫਰੀਦ ਦੀ ਮਾਂ ਬੜੀ ਭੱਜੀ, ਖੂਹ ਤੋਂ ਪਾਣੀ ਲੈ ਕੇ ਉੱਥੇ ਮਟਕਾ ਸੁੱਟਿਆ, ਕਹਿਣ ਲੱਗੀ, ਅੱਜ ਫਰੀਦ ਜੀ ਦਾ, ਮੇਰੇ ਪੁੱਤਰ ਦਾ ਜਿਹੜਾ ਵਿਸ਼ਵਾਸ ਰੱਬ ਤੋਂ ਉੱਠ ਜਾਣਾ ਹੈ। ਕਾਹਲੀ ਦੇ ਲਾ ਕੇ ਗੁੜ ਗੜ ਜਿਹੜਾ ਥਾਲ ਦੇ ਵਿੱਚ ਪਾਉਣ ਲੱਗੀ, ਪਦਾਰਥ ਪਾਉਣ ਲੱਗੀ, ਕਹਿਣ ਲੱਗੀ, ਪੁੱਤਰ, ਅੱਜ ਰੱਬ ਜੀ ਮੈਨੂੰ ਰਸਤੇ 'ਚ ਮਿਲੇ ਸਨ ਤੇ ਕਹਿੰਦੇ ਫਰੀਦ ਨੂੰ ਫੜਾ ਦਿਓ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਮਨ ਮੇਰੇ ਸਤਿਗੁਰ ਕੈ ਭਾਣੇ ਚੱਲ, ਸਤਿਗੁਰ ਕੈ ਭਾਣੇ ਚੱਲ, ਸਤਿਗੁਰ ਕੈ ਭਾਣੇ ਚੱਲ, ਸਤਿਗੁਰ ਕੈ ਭਾਣੇ ਚੱਲ। ਦੇਹੋ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ। ਦੇਹੋ ਸੱਜਣ ਆਸੀਸੜੀਆਂ, ਦੇਹੋ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ, ਹੋਵੈ ਸਾਹਿਬ ਸਿਉ ਮੇਲ। ਕਰ ਕਰ ਇਹੋ ਪਹੁੰਚਾ, ਸਦੜੇ ਨਿਤ ਪਵਨ। ਸਦਨਹਾਰਾ ਸਿਮਰਿਐ, ਨਾਨਕ ਸੇ ਦਇਆਵੰਨ। ਦੇਹੋ ਸੱਜਣ ਆਸੀਸੜੀਆਂ, ਹੋਵੈ ਸਾਹਿਬ ਸਿਉ ਮੇਲ, ਹੋਵੈ ਸਾਹਿਬ ਸਿਉ ਮੇਲ।
ਬਖਸ਼ਣਾ, ਬਖਸ਼ਣਾ, ਬਖਸ਼ਣਾ। ਇਹ ਸਿੱਖ ਪਰਿਵਾਰ ਤੇ ਆਪਣੇ ਮਿਹਰਾਂ ਦਾ ਭਰਿਆ ਸਿੱਖ ਯਾਦ ਰੱਖਣਾ। ਹੁਣ ਹੁਕਮਨਾਮੇ ਬਖਸ਼ੋ, ਸੰਗਤਾਂ ਨੂੰ ਨਿਹਾਲ ਨਿਹਾਲ ਕਰੋ। ਹੁਕਮਨਾਮੇ ਤੇ ਚੱਲਣ ਦਾ ਬਲ ਉਦਮ ਬਖਸ਼ਣਾ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਰਬੱਤ ਦਾ ਭਲਾ ਬਖਸ਼ਣਾ। ਸੁਖ ਹੋਵੈ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਤਬ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੇ ਦੇਹ। ਜੋ ਪ੍ਰਭ ਕੋ ਮਿਲ ਉਚਰੈ, ਖੋਜ ਸ਼ਬਦ ਮੈਂ ਲੇਇ। ਰਾਜ ਕਰੇਗਾ ਖਾਲਸਾ, ਆਕੇ ਰਹੇ ਨਾ ਕੋਈ। ਖੁਆਰ ਹੋਏ ਸਭ ਮਿਲਹਿੰਗੇ, ਬਚੇ ਸਰੰਗ ਜੋ ਹੋਇ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਤਰੇ ਪਾਰ। ਜੋ ਸਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨਹਾਰ। ਖੰਡਾ ਜਾ ਕੈ ਹਾਥ ਮੈਂ, ਕਲਗੀ ਸੋਵੈ ਸੀਸ। ਸੋ ਹਮਰੀ ਰੱਛਾ ਕਰੇ, ਗੁਰ ਕਲਗੀਧਰ ਜਗਦੀਸ਼। ਸੋ ਹਮਰੀ ਰੱਛਾ ਕਰੇ, ਗੁਰ ਕਲਗੀਧਰ ਜਗਦੀਸ਼। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਕਹਿ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਵਜਲ ਫੇਰਾ। ਆਪੇ ਹਰਿ ਇਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗੱਲ ਚੰਗੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਨੌਵਾਂ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਤ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਬਿਵਹਾਰ ਬਨਿਓ ਹੈ, ਜਾਂ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ, ਕੋ ਕਾਮ ਨ ਆਇਓ। ਇਹ ਬਿਧ ਕੋ ਬਿਵਹਾਰ ਬਨਿਓ ਹੈ, ਜਾਂ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ, ਕੋ ਕਾਮ ਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੋਗ ਦੀ ਸਮਾਪਤੀ ਤੋਂ ਬਾਅਦ ਸਾਰੀ ਸੰਗਤ ਲੰਗਰ ਛਕਣ ਜਾ ਰਹੀ ਸੀਗੀ ਤੇ ਇਸ ਗੁਰਦੁਆਰੇ ਵਿੱਚ ਹਰ ਐਤਵਾਰ ਨੂੰ ਚੌਪਈ ਸਾਹਿਬ ਦਾ ਪਾਠ ਹੁੰਦਾ ਹੈ। ਹਰ ਪੁੰਨਿਆ ਨੂੰ ਸੰਗਤ ਭਾਰੀ ਮਾਤਰਾ 'ਚ ਪਹੁੰਚਦੀ ਹੈ। ਭੋਗ ਤੋਂ ਬਾਅਦ ਅਸੀਂ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਦੀ ਹਿਸਟਰੀ ਜਿਹੜੀ ਲਿਖੀ ਹੋਈ ਆ ਉਹ ਪੜ੍ਹੀ ਤੇ ਇਸ ਗੁਰਦੁਆਰੇ ਵਿੱਚ ਆ ਕੇ ਬਹੁਤ ਹੀ ਮਨ ਨੂੰ ਸਕੂਨ ਮਿਲਿਆ। ਇੱਥੇ ਲਿਖਿਆ ਹੋਇਆ ਸੀਗਾ ਵੀ ਗੁਰੂ ਗੋਬਿੰਦ ਸਿੰਘ ਜੀ ਕਿੱਥੇ ਅਤੇ ਕਦੋਂ ਜਨਮ ਹੋਇਆ ਉਹਨਾਂ ਦਾ, ਉਹਨਾਂ ਦੇ ਮਾਤਾ ਪਿਤਾ ਕੌਣ ਸਨ ਅਤੇ ਉਹਨਾਂ ਦਾ ਵਿਆਹ ਕਦੋਂ ਹੋਇਆ, ਕਿੰਨੇ ਬੱਚੇ ਸੀ, ਕੀ ਕੀ ਉਹਨਾਂ ਦੇ ਨਾਮ ਸੀਗੇ, ਸਾਰਾ ਜਿਹੜੀ ਹਿਸਟਰੀ ਹੈ ਇੱਥੇ ਲਿਖੀ ਹੋਈ ਸੀਗੀ। ਅਤੇ ਬਾਬਾ ਜੀ ਦੀ ਪਿਕਚਰ ਵੀ ਬਹੁਤ ਸੋਹਣੀ ਬਣੀ ਹੋਈ ਆ। ਇੱਧਰ ਨਨਕਾਣਾ ਸਾਹਿਬ ਬਾਬਾ ਦੀਪ ਸਿੰਘ ਜੀ ਅਤੇ ਗੁਰਦੁਆਰਾ ਅੰਮ੍ਰਿਤਸਰ ਦੀ ਵੀ ਪਿਕਚਰ ਬਹੁਤ ਸੋਹਣੀ ਬਣੀ ਹੋਈ ਹੈ। ਬੜਾ ਮਨ ਨੂੰ ਸਕੂਨ ਮਿਲਿਆ। ਬਹੁਤ ਟਾਈਮ ਬਾਅਦ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਅਤੇ ਇੱਧਰਲੀ ਸਾਈਡ ਗੁਰੂ ਨਾਨਕ ਦੇਵ ਜੀ ਦੀ ਵੀ ਹਿਸਟਰੀ ਲਿਖੀ ਹੋਈ ਆ ਵੀ ਉਹਨਾਂ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ, ਉਹਨਾਂ ਦੇ ਮਾਤਾ ਪਿਤਾ ਕੌਣ ਸਨ, ਉਹਨਾਂ ਦਾ ਵਿਆਹ ਕਿਹਦੇ ਨਾਲ ਅਤੇ ਕਦੋਂ ਹੋਇਆ, ਕਿਹੜੇ ਸੰਨ ਵਿੱਚ ਹੋਇਆ, ਉਹਨਾਂ ਨੇ ਕਿਹੜੀਆਂ ਕਿਹੜੀਆਂ ਉਦਾਸੀਆਂ ਕੀਤੀਆਂ ਸੀਗੀਆਂ, ਸਾਰਾ ਵਿਵਰਣ ਜਿਹੜਾ ਇੱਥੇ ਲਿਖਿਆ ਹੋਇਆ। ਅਸੀਂ ਸਾਰਾ ਪੜ੍ਹਨ ਤੋਂ ਬਾਅਦ ਫਿਰ ਲੰਗਰ ਛਕਣ ਵਾਸਤੇ ਪਹੁੰਚੇ। ਇਹ ਲੰਗਰ ਹਾਲ ਬਣਿਆ ਜਿੱਥੇ ਕਿ ਲੰਗਰ ਬਣਦਾ ਹੈ, ਦੇਗ ਬਣਾਈ ਜਾਂਦੀ ਆ ਅਤੇ ਉੱਪਰ ਜਿਹੜਾ ਲੰਗਰ ਹਾਲ ਹੈ ਉੱਥੇ ਸਭ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਆ। ਅਸੀਂ ਸਭ ਨੇ ਪ੍ਰਸ਼ਾਦਾ ਛਕਿਆ। ਉਸ ਤੋਂ ਬਾਅਦ ਜੀ ਆਪਾਂ ਇੱਧਰ ਜਿਹੜੇ ਬਣਿਆ ਹੋਇਆ ਜਿੱਥੇ ਕਿ ਸਾਰੀਆਂ ਸੰਗਤਾਂ ਆਪਦਾ ਮੱਥਾ ਟੇਕਦੀਆਂ ਹਨ। ਇਹ ਪਿੱਪਲ ਹੈ। ਜਦੋਂ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਤੇ ਇੱਥੇ ਆਪਦੇ ਜਿਹੜੇ ਇੱਛਾ ਅਨੁਸਾਰ ਚੜ੍ਹਾਵਾ ਚੜ੍ਹਾ ਕੇ ਜਾਂਦੇ ਹਨ। ਇੱਥੇ ਸਿਹਰੇ ਚੜ੍ਹਾਏ ਹੋਏ ਆ, ਚੂੜਾ ਚੜ੍ਹਾਇਆ, ਤੜਾਗੀਆਂ, ਜਿਵੇਂ ਕਿ ਸੰਗਤਾਂ ਦੀਆਂ ਇੱਛਾ ਪੂਰੀਆਂ ਹੁੰਦੀਆਂ। ਉਸ ਤੋਂ ਬਾਅਦ ਜੀ ਆਪਾਂ ਘਰ ਵੱਲ ਨੂੰ ਰਵਾਨਗੀ ਕੀਤੀ। ਟਾਈਮ ਹੋ ਗਿਆ ਸੀਗਾ 2:30 ਵਜੇ ਦਾ। ਫਿਰ ਆਪਾਂ ਘਰ ਵੱਲ ਨੂੰ ਚੱਲ ਪਏ। ਲੋ ਜੀ, ਪਹੁੰਚ ਗਏ ਪਿੰਡ ਆਪਾਂ ਹੁਣ ਤੇ ਵਲੌਗ ਦਾ ਕਰਦੇ ਆਂ ਐਂਡ ਆਪਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।